ਜੇ ਅੱਜ ਲੋਕ ਉੱਥੇ ਪ੍ਰੋਟੈਸਟ ਕਰਨ ਜਾ ਰਹੇ ਨੇ ਤਾਂ ਜੋ ਫਰੀਡਮ ਆਫ ਸਪੀਚ, ਜੋ ਸਾਡਾ ਬੁਨਿਆਦੀ ਹੱਕ ਆ, ਉਹਨੂੰ ਕੱਲ੍ਹ ਰੋਕਿਆ ਗਿਆ। ਅਤੇ ਹੋ ਸਕਦਾ ਜਿਹੜਾ ਇਹ ਕੱਲ੍ਹ ਦਾ ਪ੍ਰਦਰਸ਼ਨ ਸੀ bhana sidhu ਦੇ ਹੱਕ ਦੇ ਵਿੱਚ, ਬਹੁਤੀਆਂ ਗੱਲਾਂ ਨਾਲ ਬਹੁਤੇ ਬੰਦੇ ਸਹਿਮਤ ਨਹੀਂ ਵੀ ਹੋ ਸਕਦੇ, ਬੋਲ ਪਾਣੀ ਕਰਕੇ ਹੋ ਸਕਦਾ ਜਾਂ ਉਹਨਾਂ ਦੇ ਏਜੰਡੇ ਜਾਂ ਤਰੀਕੇ ਗਲਤ ਹੋ ਸਕਦੇ ਨੇ। ਜਦੋਂ ਸਰਕਾਰ ਤੇ ਪ੍ਰਦਰਸ਼ਨਕਾਰੀਆਂ ਸਹਿਮਤੀ ਹੋਈ ਤਾਂ ਉਹਨਾਂ ਨੇ ਕਿਹਾ ਵੀ ਹਾਂਜੀ, ਅਸੀਂ ਇਹਨਾਂ ਕੇਸਾਂ ਦਾ ਨਿਪਟਾਰਾ ਕਰ ਦਾਂਗੇ। ਇਸ ਗੱਲ ਤੋਂ ਇੱਕ ਗੱਲ ਤਾਂ ਕਲੀਅਰ ਆ ਵੀ ਜਾਂ ਤਾਂ ਉਹ ਕੇਸ ਝੂਠੇ ਪਾਏ ਨੇ ਸਰਕਾਰ ਨੇ, ਦਬਾਅ 'ਚ ਪਾਏ ਨੇ। ਜੇ ਵਾਕਿਆ ਦਬਾਅ 'ਚ ਪਾਏ ਨੇ ਤਾਂ ਜਿਹੜੇ ਅਫਸਰਾਂ ਨੇ ਪਾਏ ਨੇ ਜਾਂ ਜਿਨ੍ਹਾਂ ਦੇ ਕਹਿਣ ਤੇ ਪਾਏ ਗਏ ਨੇ ਜਾਂ ਜਿੱਥੇ ਸਰਕਾਰਾਂ ਦਾ ਆਪਣਾ ਹੱਥ ਹੈਗਾ ਵਿੱਚ, ਤਾਂ ਉਹ ਕਸੂਰਵਾਰ ਬੰਦਿਆਂ ਤੇ ਹੁਣ ਢੁਕਵਾਂ ਪਰਚਾ ਹੋਣਾ ਚਾਹੀਦਾ। ਤੇ ਦੂਸਰੀ ਗੱਲ, ਜੇ ਉਹ ਪਰਚੇ ਸੱਚੇ ਨੇ, ਫਿਰ ਇਹਨਾਂ ਨੇ ਹੁਣ ਉਹ ਕਿਹੜੀ ਗੱਲ ਤੇ ਸਹਿਮਤੀ ਕਰ ਲਈ ਵੀ ਹਾਂਜੀ ਹੁਣ ਅਸੀਂ, ਕਿਉਂਕਿ ਲੋਕਾਂ ਦੇ ਰੋਹ ਅੱਗੇ ਠੀਕ ਆ ਝੁਕੀ ਆ ਸਰਕਾਰ, ਪਰ ਸੱਚ ਤੇ ਝੂਠ ਦਾ ਨਿਤਾਰਾ ਕਿੱਥੇ ਹੋਇਆ? ਜੇ ਇੱਕ ਬੰਦੇ ਦੀ ਅੱਜ ਇੱਜ਼ਤ ਇਹਨਾਂ ਨੇ ਰੋਲ ਕੇ ਰੱਖਤੀ ਵੀ ਉਹਨੇ ਕਦੇ ਚੀਨੀ ਖੋਹ ਲਈ ਜਾਂ ਪੈਸੇ ਲੈ ਲਏ, ਉਸ ਦਾ ਨਿਪਟਾਰਾ ਕੌਣ ਕਰੂਗਾ? ਸੋ ਸਿੱਧੇ ਤੌਰ ਦੇ ਉੱਤੇ ਜੋ ਪੰਜਾਬ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਮਾਨ ਸਾਹਿਬ ਇੱਕ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਖੋਏ ਹੋਏ ਨੇ। ਤੇ ਜੋ ਬੁਨਿਆਦੀ ਜੋ ਸਾਡੇ ਹੱਕ ਨੇ, ਮੀਡੀਆ ਪਹਿਲਾਂ ਇਹਨਾਂ ਨੇ ਸਾਂਭ ਲਿਆ ਤੇ ਜਿਹੜੇ ਕੁਝ ਚੈਨਲ ਬੋਲਦੇ ਨੇ ਕੱਲ੍ਹ ਉਹ ਅੰਦਰ ਡੱਕ ਤੇ। ਤੇ ਜੇ ਅੱਜ ਕੋਈ ਬੰਦਾ ਆਪ ਮੁਹਾਰੇ ਕੋਈ ਗੱਲ ਕਰਦਾ, ਉਹ ਤੇ ਵੀ ਪਰਚੇ ਪਾਏ ਜਾਂਦੇ ਨੇ। ਇਹ ਭੁੱਲਣਾ ਨਹੀਂ ਚਾਹੀਦਾ ਵੀ ਉਹੀ ਸਰਕਾਰ ਆ ਜਿਹੜੀ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਬਣੀ ਸੀ, ਲੋਕਾਂ ਨੂੰ ਗਾਲਾਂ ਕੱਢ ਕੇ ਬਣੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਜੋ ਪੰਜਾਬ ਦਾ ਮਾਹੌਲ ਬਣਿਆ, ਜਿਵੇਂ ਧਰਨਾ ਕਰਨ ਲੱਗੇ ਪ੍ਰਦਰਸ਼ਨਕਾਰੀਆਂ ਦੇ ਉੱਤੇ ਪੁਲਿਸ ਨੇ ਥਾਂ-ਥਾਂ ਰੋਕਿਆ ਗਿਆ, ਚਾਹੇ ਉਹ ਪੋਲੀਟੀਕਲ ਬੰਦੇ ਸੀ, ਸੋਸ਼ਲ ਬੰਦੇ ਸੀ ਜਾਂ ਫਿਰ ਮੀਡੀਆ ਗਰੁੱਪ ਸੀ। ਦੇਖੋ, ਸਰਕਾਰਾਂ ਕਈ ਆਈਆਂ ਨੇ, ਕਈ ਗਈਆਂ ਨੇ, ਕਈਆਂ ਨੇ ਬਹੁਤ ਚੰਗੇ ਕੰਮ ਕੀਤੇ ਤੇ ਕਈਆਂ ਤੋਂ ਗਲਤੀਆਂ ਵੀ ਹੋਈਆਂ ਹੋਣਗੀਆਂ। ਪਰ ਜੋ ਪੰਜਾਬ ਦਾ ਮਾਣਮੱਤਾ ਇਤਿਹਾਸ ਰਿਹਾ ਵੀ ਇੱਥੇ ਹਰੇਕ ਤਰ੍ਹਾਂ ਦੀ ਨਵੀਂ ਰੈਵੋਲੂਸ਼ਨ ਨੇ ਜੋ ਜਨਮ ਲਿਆ ਹਿੰਦੁਸਤਾਨ ਦੇ ਵਿੱਚ, ਤਾਂ ਪੰਜਾਬ ਦੀ ਧਰਤੀ ਤੋਂ ਸ਼ੁਰੂ ਹੋਇਆ। ਜੇ ਅੱਜ ਲੋਕ ਉੱਥੇ ਪ੍ਰੋਟੈਸਟ ਕਰਨ ਜਾ ਰਹੇ ਨੇ ਤਾਂ ਜੋ ਫਰੀਡਮ ਆਫ ਸਪੀਚ, ਜੋ ਸਾਡਾ ਬੁਨਿਆਦੀ ਹੱਕ ਆ, ਉਹਨੂੰ ਕੱਲ੍ਹ ਰੋਕਿਆ ਗਿਆ। ਅਤੇ ਹੋ ਸਕਦਾ ਜਿਹੜਾ ਇਹ ਕੱਲ੍ਹ ਦਾ ਪ੍ਰਦਰਸ਼ਨ ਸੀ bhana sidhu ਦੇ ਹੱਕ ਦੇ ਵਿੱਚ, ਬਹੁਤੀਆਂ ਗੱਲਾਂ ਨਾਲ ਬਹੁਤੇ ਬੰਦੇ ਸਹਿਮਤ ਨਹੀਂ ਵੀ ਹੋ ਸਕਦੇ, ਬੋਲ ਪਾਣੀ ਕਰਕੇ ਹੋ ਸਕਦਾ ਜਾਂ ਉਹਨਾਂ ਦੇ ਏਜੰਡੇ ਜਾਂ ਤਰੀਕੇ ਗਲਤ ਹੋ ਸਕਦੇ ਨੇ। ਪਰ ਜਦੋਂ ਕਿਸੇ ਨਾਲ ਧੱਕਾ ਹੁੰਦਾ, ਪੰਜਾਬੀ ਇਹ ਕਦੇ ਬਰਦਾਸ਼ਤ ਨਹੀਂ ਕਰਦੇ। ਤੇ ਕੱਲ੍ਹ ਜੋ ਹਾਸੋਹੀਣੀ ਗੱਲ ਦੇਖਣ ਨੂੰ ਮਿਲੀ ਵੀ ਜਦੋਂ ਪ੍ਰਦਰਸ਼ਨ ਤੋਂ ਬਾਅਦ ਜਦੋਂ ਸਰਕਾਰ ਤੇ ਪ੍ਰਦਰਸ਼ਨਕਾਰੀਆਂ ਸਹਿਮਤੀ ਹੋਈ ਤਾਂ ਉਹਨਾਂ ਨੇ ਕਿਹਾ ਵੀ ਹਾਂਜੀ, ਅਸੀਂ ਇਹਨਾਂ ਕੇਸਾਂ ਦਾ ਨਿਪਟਾਰਾ ਕਰ ਦਾਂਗੇ। ਇਸ ਗੱਲ ਤੋਂ ਇੱਕ ਗੱਲ ਤਾਂ ਕਲੀਅਰ ਆ ਵੀ ਜਾਂ ਤਾਂ ਉਹ ਕੇਸ ਝੂਠੇ ਪਾਏ ਨੇ ਸਰਕਾਰ ਨੇ, ਦਬਾਅ 'ਚ ਪਾਏ ਨੇ। ਜੇ ਵਾਕਿਆ ਦਬਾਅ 'ਚ ਪਾਏ ਨੇ ਤਾਂ ਜਿਹੜੇ ਅਫਸਰਾਂ ਨੇ ਪਾਏ ਨੇ ਜਾਂ ਜਿਨ੍ਹਾਂ ਦੇ ਕਹਿਣ ਤੇ ਪਾਏ ਗਏ ਨੇ ਜਾਂ ਜਿੱਥੇ ਸਰਕਾਰਾਂ ਦਾ ਆਪਣਾ ਹੱਥ ਹੈਗਾ ਵਿੱਚ, ਤਾਂ ਉਹ ਕਸੂਰਵਾਰ ਬੰਦਿਆਂ ਤੇ ਹੁਣ ਢੁਕਵਾਂ ਪਰਚਾ ਹੋਣਾ ਚਾਹੀਦਾ।
ਤੇ ਦੂਸਰੀ ਗੱਲ, ਜੇ ਉਹ ਪਰਚੇ ਸੱਚੇ ਨੇ, ਫਿਰ ਇਹਨਾਂ ਨੇ ਹੁਣ ਉਹ ਕਿਹੜੀ ਗੱਲ ਤੇ ਸਹਿਮਤੀ ਕਰ ਲਈ ਵੀ ਹਾਂਜੀ ਹੁਣ ਅਸੀਂ, ਕਿਉਂਕਿ ਲੋਕਾਂ ਦੇ ਰੋਹ ਅੱਗੇ ਠੀਕ ਆ ਝੁਕੀ ਆ ਸਰਕਾਰ, ਪਰ ਸੱਚ ਤੇ ਝੂਠ ਦਾ ਨਿਤਾਰਾ ਕਿੱਥੇ ਹੋਇਆ? ਜੇ ਇੱਕ ਬੰਦੇ ਦੀ ਅੱਜ ਇੱਜ਼ਤ ਇਹਨਾਂ ਨੇ ਰੋਲ ਕੇ ਰੱਖਤੀ ਵੀ ਉਹਨੇ ਕਦੇ ਚੇਨੀ ਖੋਹ ਲਈ ਜਾਂ ਪੈਸੇ ਲੈ ਲਏ, ਉਸ ਦਾ ਨਿਪਟਾਰਾ ਕੌਣ ਕਰੂਗਾ? ਸੋ ਸਿੱਧੇ ਤੌਰ ਦੇ ਉੱਤੇ ਜੋ ਪੰਜਾਬ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਭਗਵੰਤ ਮਾਨ ਸਾਹਿਬ ਇੱਕ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਖੋਏ ਹੋਏ ਨੇ। ਤੇ ਜੋ ਬੁਨਿਆਦੀ ਜੋ ਸਾਡੇ ਹੱਕ ਨੇ, ਮੀਡੀਆ ਪਹਿਲਾਂ ਇਹਨਾਂ ਨੇ ਸਾਂਭ ਲਿਆ, ਤੇ ਜਿਹੜੇ ਕੁਝ ਚੈਨਲ ਬੋਲਦੇ ਨੇ ਕੱਲ੍ਹ ਉਹ ਅੰਦਰ ਡੱਕ ਤੇ, ਤੇ ਜੇ ਅੱਜ ਕੋਈ ਬੰਦਾ ਆਪ ਮੁਹਾਰੇ ਕੋਈ ਗੱਲ ਕਰਦਾ, ਉਹ ਤੇ ਵੀ ਪਰਚੇ ਪਾਏ ਜਾਂਦੇ ਨੇ। ਇਹ ਭੁੱਲਣਾ ਨਹੀਂ ਚਾਹੀਦਾ ਵੀ ਉਹੀ ਸਰਕਾਰ ਆ ਜਿਹੜੀ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਬਣੀ ਸੀ, ਲੋਕਾਂ ਨੂੰ ਗਾਲਾਂ ਕੱਢ ਕੇ ਬਣੀ ਸੀ। ਪੁਰਾਣੀਆਂ ਸਰਕਾਰਾਂ ਨੇ ਇੰਨੀ ਬਦਲਾਖੋਰੀ ਦੀ ਨੀਤੀ ਕਦੇ ਨਹੀਂ ਅਪਣਾਈ ਜੋ ਅੱਜ ਭਗਵੰਤ ਮਾਨ ਸਰਕਾਰ ਅਪਣਾ ਰਹੀ ਆ। ਸੋ ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਜਿੱਥੇ ਧੱਕਾ ਹੁੰਦਾ, ਠੀਕ ਆ ਵਿਚਾਰਕ ਤਕਰਾਰ ਹੋ ਸਕਦੇ ਨੇ, ਠੀਕ ਆ ਪੋਲੀਟੀਕਲ ਆਪਣੇ ਡਿਫਰੈਂਸਿਸ ਹੋ ਸਕਦੇ ਨੇ, ਪਰ ਜੇ ਕਿਸੇ ਨਾਲ ਧੱਕਾ ਹੁੰਦਾ ਤਾਂ ਜਿਵੇਂ ਕੱਲ੍ਹ ਜੁੜ ਕੇ ਖੜ੍ਹੇ ਸੀ, ਐਵੇਂ ਜੁੜ ਕੇ ਖੜ੍ਹਨਾ ਆਪਣਾ ਫਰਜ਼ ਬਣਦਾ। ਤੇ ਇਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੇ ਤਾੜਨਾ ਕਰਦਾ ਸਰਕਾਰ ਨੂੰ ਵੀ ਇਹ ਤਾਨਾਸ਼ਾਹੀ ਛੱਡ ਦੇਵੇ, ਕਿਉਂਕਿ ਵੱਡੇ ਵੱਡੇ ਚਾਹੇ ਮੁਗਲ ਸੀ, ਚਾਹੇ ਗੋਰੇ ਸੀ, ਕਿਸੇ ਦਾ ਰਾਜ ਨਹੀਂ ਰਿਹਾ ਸਦਾ, ਤੁਸੀਂ ਵੀ ਇੱਥੇ ਨਹੀਂ ਰਹਿਣਾ। ਬਹੁਤ ਬਹੁਤ ਧੰਨਵਾਦ।